ਸਮਾਂ ਬਦਲਿਆ ਤੇ ਸਮੇਂ ਦੇ ਨਾਲ ਸਭ ਕੁਝ ਬਦਲ ਗਿਆ। ਕੱਚੇ ਘਰਾਂ ਦੀ ਥਾਂ ਪੱਕੇ ਘਰਾਂ ਨੇ ਲੈ ਲਈ। ਘਰ ਵਿੱਚ ਮਿੱਟੀ ਤੇ ਤਾਂਬੇ ਦੇ ਬਰਤਨਾਂ ਦੀ ਜਗ੍ਹਾ ਸਟੀਲ ਦੇ ਬਰਤਨਾਂ ਨੇ ਤੇ ਹੋਰ ਧਾਤਾਂ ਤੋਂ ਬਣੇ ਹੋਏ ਬਰਤਨਾਂ ਨੇ ਲੈ ਲਈ। ਇਸੇ ਤਰ੍ਹਾਂ ਜੋ ਘਰ ਦਾ ਫਰਨੀਚਰ ਸੀ, ਉਹ ਵੀ ਬਦਲਿਆ ਸੀ। ਕੋਈ ਸਮਾਂ ਸੀ ਜਦ ਸੰਦੂਕ ਨੂੰ ਘਰ ਦੇ ਫਰਨੀਚਰ ਦੇ ਵਿੱਚ ਖਾਸ ਥਾਂ ਦਿੱਤੀ ਜਾਂਦੀ ਸੀ। ਉਸ ਸਮੇਂ ਦੀਆਂ ਔਰਤਾਂ ਜਾਂ ਸੁਆਣੀਆਂ ਉਹਦੇ ਵਿੱਚ ਕੰਬਲ, ਦਰੀਆਂ, ਖੇਸ ਰੱਖਿਆ ਕਰਦੀਆਂ ਸਨ। ਪਰ ਅੱਜ ਸੰਦੂਕ ਜਾਂ ਤਾਂ ਘਰ ਦੀ ਕਿਸੇ ਨੁੱਕਰ ਦੇ ਵਿੱਚ ਪਏ ਆ ਜਾਂ ਫਿਰ ਮਿਊਜ਼ੀਅਮ ਦਾ ਸ਼ਿੰਗਾਰ ਬਣ ਕੇ ਰਹਿ ਗਏ ਆ। ਸੰਦੂਕ ਪੰਜਾਬੀ ਸੱਭਿਆਚਾਰ ਦਾ ਮਹੱਤਵਪੂਰਨ ਚਿੰਨ੍ਹ ਹੈ। ਇੱਕ ਸਮਾਂ ਅਜਿਹਾ ਸੀ ਜਦ ਘਰ ਦੇ ਵਿੱਚ ਸੰਦੂਕ ਦੀ ਸਰਦਾਰੀ ਹੁੰਦੀ ਸੀ। ਲੱਕੜ ਦਾ ਸੰਦੂਕ ਦਾਜ ਦਾ ਅਹਿਮ ਹਿੱਸਾ ਹੁੰਦਾ ਸੀ ਤੇ ਉੱਥੇ ਹੀ ਜ਼ਰੂਰੀ ਘਰੇਲੂ ਵਸਤੂ ਵੀ, ਜਿਸ ਦੇ ਵਿੱਚ ਔਰਤਾਂ ਕੱਪੜੇ, ਭਾਂਡੇ, ਪੱਖੀਆਂ, ਬਿਸਤਰੇ ਤੇ ਹੋਰ ਆਪਣੇ ਹਾਰ ਸ਼ਿੰਗਾਰ ਦਾ ਸਮਾਨ ਰੱਖਦੀਆਂ ਸੀ ਤੇ ਲੱਕੜ ਦੇ ਬਣੇ ਹੋਏ ਸੰਦੂਕ ਬਹੁਤ ਮਜ਼ਬੂਤ ਤੇ ਚਮਕਦਾਰ ਵੀ ਹੁੰਦੇ ਸਨ। ਪਰ ਉਸ ਸਮੇਂ ਦੇ ਜੋ ਕਾਰੀਗਰ ਸੀ, ਸੰਦੂਕ ਨੂੰ ਬੜੀ ਹੀ ਸ਼ਿੱਦਤ ਦੇ ਨਾਲ ਬਣਾਉਂਦੇ ਸੀ। ਬਹੁਤ ਖੂਬਸੂਰਤ ਨਕਾਸ਼ੀ ਉਸ ਦੇ ਉੱਤੇ ਕੀਤੀ ਜਾਂਦੀ ਸੀ। ਤਾਂ ਟਾਹਲੀ ਦੀ ਲੱਕੜ ਨੂੰ ਤਰਾਸ਼ ਕੇ ਸੰਦੂਕ ਨੂੰ ਬਣਾਇਆ ਜਾਂਦਾ ਸੀ। ਚੀਨੀ ਦੀਆਂ ਪਲੇਟਾਂ ਲਗਾਈਆਂ ਜਾਂਦੀਆਂ ਸਨ, ਉੱਤੇ ਜੋ ਨਕਾਸ਼ੀ ਕੀਤੀ ਜਾਂਦੀ ਸੀ ਤਾਂ ਕੋਕੇ ਵੀ ਜੜ ਕੇ ਸੰਦੂਕ ਨੂੰ ਬਣਾਇਆ ਜਾਂਦਾ ਸੀ ਤੇ ਸੁਆਣੀਆਂ ਵੀ ਬੜੀ ਰੀਝ ਦੇ ਨਾਲ ਉਸ ਦੇ ਵਿੱਚ ਆਪਣਾ ਜੋ ਸਮਾਨ ਹੈ, ਦਰੀਆਂ, ਖੇਸ, ਕੰਬਲ, ਉਹ ਰੱਖਦੀਆਂ ਸੀ। ਤੇ ਸਾਡੇ ਦੇ ਘਰ ਵਿੱਚ ਵੀ ਮੇਰੀ ਦਾਦੀ ਸੀ ਜੇ, ਉਹਨਾਂ ਦਾ ਸੰਦੂਕ ਹੈ, ਤਕਰੀਬਨ 100 ਸਾਲ ਪੁਰਾਣਾ ਸੰਦੂਕ ਹੈ ਤੇ ਅੱਜ ਵੀ ਅਸੀਂ ਉਸ ਨੂੰ ਜਿਉਂ ਦਾ ਤਿਉਂ ਸੰਭਾਲ ਕੇ ਰੱਖਿਆ ਹੋਇਆ। ਸੰਦੂਕ ਦਾ ਪਿਛਲਾ ਹਿੱਸਾ ਸਾਫ਼ ਰੱਖਿਆ ਜਾਂਦਾ ਸੀ ਤੇ ਅਗਲੇ ਪਾਸੇ ਵਰਗਾਕਾਰ ਡੱਬੇ ਬਣਾਏ ਜਾਂਦੇ ਸੀ। ਸੰਦੂਕ ਨੂੰ ਸ਼ਿੰਗਾਰਨ ਦੇ ਲਈ ਕਾਰੀਗਰ ਪਿੱਤਲ ਦੀਆਂ ਮੇਖਾਂ ਤੇ ਸ਼ੀਸ਼ਿਆਂ ਦੇ ਟੁਕੜਿਆਂ ਦੀ ਵਰਤੋਂ ਕਰਦੇ ਸੀ। ਹਾਰ ਸ਼ਿੰਗਾਰ ਦੇ ਲਈ ਵੱਡਾ ਸ਼ੀਸ਼ਾ ਵੀ ਲਗਾਉਂਦੇ ਸੀ। ਦਾਜ ਦੇ ਵਿੱਚ ਦਿੱਤੇ ਜਾਂਦੇ ਸ਼ੀਸ਼ਿਆਂ ਜੜੇ ਸੰਦੂਕ ਦਾ ਜ਼ਿਕਰ ਸਾਡੇ ਲੋਕ ਗੀਤਾਂ ਦੇ ਵਿੱਚ ਵੀ ਬਾਖੂਬੀ ਮਿਲਦਾ ਹੈ। ਗੱਡੀ ਵਿੱਚ ਆ ਗਿਆ ਸੰਦੂਕ ਮੁਟਿਆਰ ਦਾ, ਸ਼ੀਸ਼ਿਆਂ ਜੜਤ ਚਮਕਾਰੇ ਪਿਆ ਮਾਰਦਾ। ਸਾਡੇ ਲੋਕ ਗੀਤ ਤੇ ਬੋਲੀਆਂ ਦੇ ਵਿੱਚ ਵੀ ਸੰਦੂਕ ਦਾ ਜ਼ਿਕਰ ਆਉਂਦਾ ਹੈ, ਜਿਵੇਂ ਕਿਹੜੇ ਪਿੰਡ ਮੁਕਲਾਵੇ ਜਾਣਾ ਨੀ ਨਿੰਮ ਦੇ ਸੰਦੂਕ ਵਾਲੀਏ, ਤੇ ਬਹੁਤ ਸਾਰੀਆਂ ਬੋਲੀਆਂ ਜੋ ਵੀ ਸੰਦੂਕ ਦੇ ਨਾਲ ਜੁੜੀਆਂ ਹੋਈਆਂ, ਜਿਵੇਂ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ। ਜੇਕਰ ਲੜਕੀ ਨੂੰ ਦਾਜ ਦੇ ਵਿੱਚ ਕੋਈ ਵੀ ਮਾਂ-ਬਾਪ ਸੰਦੂਕ ਨਾ ਦੇ ਪਾਉਂਦਾ ਤੇ ਬਾਅਦ ਦੇ ਵਿੱਚ ਸੰਦੂਕ ਦੇਣ ਦਾ ਵਾਅਦਾ ਕਰਕੇ ਡੋਲੀ ਤੋਰ ਦਿੰਦੇ ਸੀ ਤੇ ਕਈ ਵਾਰੀ ਲੜਕੀ ਨੂੰ ਸਹੁਰੇ ਘਰ ਜਾ ਕੇ ਤਾਨੇ ਮਿਹਣੇ ਵੀ ਸੁਣਨੇ ਪੈਂਦੇ ਸੀ। ਗੱਡੀ ਆ ਗਈ ਸੰਦੂਕੋਂ ਖਾਲੀ ਨੀ ਬਹੁਤਿਆਂ ਭਰਾਵਾਂ ਵਾਲੀਏ। ਬਦਲਦੇ ਸਮੇਂ ਦੇ ਨਾਲ ਨਾ ਤਾਂ ਹੁਣ ਸੰਦੂਕ ਦੀ ਸਰਦਾਰੀ ਰਹੀ ਹੈ ਤੇ ਨਾ ਹੀ ਸੰਦੂਕ ਘਰਾਂ ਦਾ ਸ਼ਿੰਗਾਰ ਰਿਹਾ, ਕਿਉਂਕਿ ਸੰਦੂਕ ਦੀ ਜਗ੍ਹਾ ਪੇਟੀਆਂ ਨੇ ਲਈ ਤੇ ਪੇਟੀਆਂ ਤੋਂ ਬਾਅਦ ਘਰ ਦੇ ਵਿੱਚ ਬਣੀਆਂ ਅਲਮਾਰੀਆਂ ਨੇ ਉਹ ਥਾਂ ਲੈ ਲਈ ਹੈ। ਤੇ ਸ਼ਾਇਦ ਜੋ ਨਵੀਂ ਪੀੜ੍ਹੀ ਆ, ਆਉਣ ਵਾਲੀ ਪੀੜ੍ਹੀ, ਉਹ ਤਾਂ ਸੰਦੂਕ ਸ਼ਬਦ ਤੋਂ ਵੀ ਅਣਜਾਣ ਹੋਵੇਗੀ। ਪਰ ਇੱਕ ਸਮਾਂ ਸੀ ਜਦ ਸੰਦੂਕ ਦੀ ਸਰਦਾਰੀ ਹੁੰਦੀ ਸੀ ਤਾਂ ਸੰਦੂਕ ਹਰ ਘਰ ਦਾ ਸ਼ਿੰਗਾਰ ਹੁੰਦਾ ਸੀ। ਸੋ ਅੱਜ ਜਿਹਦੇ ਜਿਹਦੇ ਕੋਲ ਵੀ ਇਹ ਪੁਰਾਤਨ ਵਸਤਾਂ ਹੈ, ਸਾਡੇ ਸੱਭਿਆਚਾਰ ਨਾਲ ਜੁੜੀਆਂ, ਸਾਡੇ Virasat ਦੇ ਨਾਲ ਜੁੜੀਆਂ, ਤਾਂ ਸਾਨੂੰ ਲੋੜ ਹੈ ਉਹਨਾਂ ਨੂੰ ਸੰਭਾਲ ਕੇ ਰੱਖਣ ਦੀ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਆਪਣੇ ਵਿਰਸੇ ਤੋਂ, ਆਪਣੇ ਸੱਭਿਆਚਾਰ ਤੋਂ ਜਾਣੂ ਕਰਵਾ ਸਕੀਏ।